ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Sandeep Singh Classes ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਿਸ ਟੌਪਿਕ ਬਾਰੇ ਗੱਲ ਕਰਾਂਗੇ, ਤੁਸੀਂ ਸਾਹਮਣੇ ਜਿਹੜਾ ਦੇਖ ਹੀ ਸਕਦੇ ਆ, ਸ਼ਾਹ ਹੁਸੈਨ। ਸਾਡਾ ਜਿਹੜਾ ਬੈਚ ਜਿਹੜਾ ਚੱਲ ਰਿਹਾ ਆ, ਉਸ ਦੇ ਵਿੱਚ ਅਸੀਂ ਸੂਫੀ ਕਾਵਿ ਜਿਹੜਾ ਉਹ ਕਰ ਰਹੇ ਹਾਂ, ਠੀਕ ਹੈ। ਸੂਫੀ ਕਾਵਿ ਦੇ ਵਿੱਚ ਅਸੀਂ ਸੂਫੀਜ਼ਮ ਦੇ ਬਾਰੇ ਗੱਲ ਕੀਤੀ ਆ, ਅਸੀਂ ਬਾਬਾ ਫਰੀਦ ਬਾਰੇ ਗੱਲ ਕੀਤੀ ਆ, ਤੇ ਹੁਣ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ, ਜੋ ਟੌਪਿਕ ਜਿਹੜਾ ਚੱਲ ਵੀ ਰਿਹਾ ਹੈ, ਉਹ ਹੈ ਸ਼ਾਹ ਹੁਸੈਨ। ਆਪਾਂ ਅੱਜ ਸ਼ਾਹ ਹੁਸੈਨ ਦੇ ਬਾਰੇ ਜਿਹੜਾ ਆ ਥੋੜ੍ਹੀ ਗੱਲਬਾਤ ਜਿਹੜੀ ਆਪਾਂ ਕਰਾਂਗੇ, ਥੋੜ੍ਹੀ ਇਨਫੋਰਮੇਸ਼ਨ ਵੀ ਜਿਹੜੀ ਹੈ ਆਪਾਂ ਕੋਸ਼ਿਸ਼ ਕਰਾਂਗਾ ਮੈਂ ਆਪਣੇ ਵੱਲੋਂ ਕਿ ਤੁਹਾਨੂੰ ਜਿਹੜੀ ਹੈ ਪ੍ਰੋਵਾਈਡ ਜਿਹੜੀ ਹੈ ਉਹ ਵਧੀਆ ਢੰਗ ਨਾਲ ਜਿਹੜਾ ਹੈ ਉਹ ਕਰ ਸਕਾਂ, ਠੀਕ ਹੈ। ਇਸ ਤੋਂ ਪਹਿਲਾਂ ਮੈਂ ਸ਼ੁਰੂ ਕਰਾਂ, ਮੈਂ ਇਹ ਜ਼ਰੂਰ ਚਾਹਾਂਗਾ ਕਿ ਜੋ ਇਸ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਜਿਹੜੀ ਜਾਣਕਾਰੀ ਹੈ ਉਸ ਦੇ ਬਾਰੇ ਇਨਫੋਰਮੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅਗਰ ਕਿਸੇ ਨੇ ਬੈਚ ਦੇ ਰਿਗਾਰਡਿੰਗ ਕੋਈ ਗੱਲ ਕਰਨੀ ਹੈ, ਅਗਰ ਉਹ ਬੈਚ ਦੇ ਵਿੱਚ ਜੁਆਇਨ ਜਿਹੜਾ ਉਹ ਹੋਣਾ ਚਾਹੁੰਦੇ ਆ, ਕਿਉਂ ਕਿਉਂਕਿ ਹਜੇ ਸਾਡੇ ਦੋ ਟੌਪਿਕ ਹੋਏ ਆ, ਤਾਂ ਜਿਸ ਟੌਪਿਕ ਦੇ ਵਿੱਚ ਤੁਸੀਂ ਆਉਣਾ ਚਾਹੁੰਦੇ ਆ ਤਾਂ ਆਪਾਂ ਉੱਥੋਂ ਹੀ ਸ਼ੁਰੂਆਤ ਜਿਹੜੀ ਹੈ ਉਹ ਤੁਹਾਨੂੰ ਉੱਥੋਂ ਕਰ ਦੇਵਾਂਗੇ ਔਰ ਘੁੰਮ ਕੇ ਦੁਬਾਰਾ ਹੀ ਜੋ ਜਦੋਂ ਜਿਹੜਾ ਤੁਹਾਡਾ ਰਹਿ ਗਿਆ, ਉਹ ਤੁਹਾਡਾ ਬਾਅਦ ਦੇ ਵਿੱਚ ਤੁਹਾਡੀ ਆਪ ਹੀ ਉਹ ਟਰਨ ਆ ਜਾਏਗੀ। ਤੇ ਅਗਰ ਕੋਈ ਇਨਫੋਰਮੇਸ਼ਨ ਲੈਣੀ ਹੈ ਤਾਂ ਤੁਸੀਂ ਇਹ ਨੰਬਰ ਤੇ ਜਿਹੜਾ ਆ ਤੁਸੀਂ WhatsApp ਤੇ ਜਿਹੜੀ ਉਹ ਗੱਲ ਕਰ ਸਕਦੇ ਆ, ਛਿਹੱਤਰ ਛਿਆਨਵੇਂ ਸੱਠ ਸੰਤਾਲੀ ਚਾਲੀ, ਠੀਕ ਹੈ ਜੀ। ਸੋ ਇਸੇ ਤੋਂ ਜਿਹੜੀ ਹੈ ਗੱਲ ਤੁਸੀਂ ਕਰ ਸਕਦੇ ਹੋ। ਹੁਣ ਬਿਨਾਂ ਕਿਸੇ ਦੇਰੀ ਦੇ ਆਪਾਂ ਸ਼ੁਰੂ ਕਰਦੇ ਹਾਂ ਜਿਹੜਾ ਅੱਜ ਦਾ ਟੌਪਿਕ ਹੈ। ਸੋ ਸ਼ਾਹ ਹੁਸੈਨ, ਜਿੰਨੇ ਵੀ ਸੂਫੀ ਹੋਏ ਆ ਜਿਹੜੇ ਆਪਾਂ ਨੂੰ ਸਿਲੇਬਸ 'ਚ ਜਿਵੇਂ ਲੱਗੇ ਹੋਏ ਆ, ਸ਼ਾਹ ਹੁਸੈਨ, ਬਾਬਾ ਫਰੀਦ ਔਰ ਬੁੱਲੇ ਸ਼ਾਹ। ਸ਼ਾਹ ਹੁਸੈਨ ਜਿਹੜੇ ਹੈ ਬੜੇ ਅਹਿਮ ਜਿਹੜੇ ਉਹ ਮੰਨੇ ਗਏ ਆ। ਉਸ ਦਾ ਕਾਰਨ ਇਹ ਹੈ ਕਿ ਜਿਵੇਂ ਬਾਬਾ ਫਰੀਦ ਜਿਹੜੇ ਆ ਉਹ ਸ਼ਰੀਅਤ ਨੂੰ ਮੰਨਦੇ ਆ। ਬਾਬਾ ਫਰੀਦ ਬਾਬਾ ਫਰੀਦ ਜਿਹੜੇ ਹੈ ਉਹ ਸ਼ਰੀਅਤ ਨੂੰ ਜਿਹੜਾ ਉਹ ਮੰਨਦੇ ਆ, ਠੀਕ ਹੈ। ਸ਼ਰੀਅਤ ਜਿਵੇਂ ਮੈਂ ਦੱਸਿਆ ਸੀਗਾ, ਸ਼ਰੀਅਤ ਮਤਲਬ ਨਿਯਮ। ਸ਼ਰੀਅਤ ਦੇ ਵਿੱਚ ਨਿਯਮ ਆਉਂਦੇ ਆ, ਜਿਵੇਂ ਇਸਲਾਮ ਦੇ ਵਿੱਚ ਮੈਂ ਉਦਣ ਆਪਾਂ ਗੱਲ ਕੀਤੀ ਸੀ ਅਸੀਂ ਕਲਾਸ ਦੇ ਵਿੱਚ ਕਿ ਪੰਜ ਜਿਹੜੇ ਰੁਕਨ ਆ, ਜਿਹਦੇ ਵਿੱਚ ਕਲਮਾ, ਜਿਹਦੇ ਵਿੱਚ ਨਮਾਜ਼, ਜਿਹਦੇ ਵਿੱਚ ਰੋਜ਼ੇ, ਜਿਹਦੇ ਵਿੱਚ ਜ਼ਕਾਤ ਔਰ ਜਿਹਦੇ ਵਿੱਚ ਹਜ, ਜਿਹਨੂੰ ਆਪਾਂ ਹਜ ਯਾਤਰਾ ਵੀ ਕਹਿ ਦਿੰਦੇ ਹਾਂ, ਠੀਕ ਹੈ। ਇਹ ਪੰਜ ਜਿਹੜੇ ਰੁਕਨ ਆ ਜਿਹੜੇ ਕਿ ਮੁਸਲਮਾਨਾਂ ਲਈ ਇਹ ਕਰਨੇ ਜਿਹੜੇ ਜ਼ਰੂਰੀ ਹੁੰਦੇ। ਜਿਵੇਂ ਹੁਣੇ ਪਿੱਛੇ ਜਿਹੇ ਰਮਜ਼ਾਨ ਦਾ ਮਹੀਨਾ ਲੰਘ ਕੇ ਗਿਆ, ਜਿਹਦੇ ਵਿੱਚ ਮੁਸਲਮਾਨਾਂ ਨੇ ਜਿਹੜੇ ਉਹ ਰੋਜ਼ੇ ਰੱਖੇ ਸੀ, ਤਾਂ ਇਹ ਸ਼ਰੀਅਤ ਦੇ ਕੁਝ ਜਿਹੜੇ ਨਿਯਮ ਆ। ਹੁਣ ਸ਼ਾਹ ਹੁਸੈਨ ਔਰ ਬਾਬਾ ਫਰੀਦ ਦੇ ਵਿੱਚ ਇੱਕ ਜਿਹੜਾ ਡਿਫਰੈਂਸ ਅਸੀਂ ਕਹਿਣਾ ਹੋਵੇ ਤਾਂ ਉਹ ਇਹੀ ਆ ਕਿ ਸ਼ਾਹ ਹੁਸੈਨ ਜਿਹੜਾ ਆ ਉਹ ਸ਼ਰੀਅਤ ਨੂੰ ਨਹੀਂ ਮੰਨਦੇ। ਉਹਨਾਂ ਨੇ ਬਗਾਵਤ ਜਿਹੜੀ ਹੈ ਉਹ ਕੀਤੀ ਸੀ। ਉਹ ਕਹਿੰਦੇ ਸੀਗੇ ਕਿ ਇਹ ਨਿਯਮ ਜਿਹੜੇ ਹੈ ਉਹ ਕਹਿ ਲਓ ਕਿ ਸਾਡੇ ਔਰ ਪ੍ਰਮਾਤਮਾ ਦੇ ਵਿੱਚ, ਸਾਡੇ ਔਰ ਖੁਦਾ ਦੇ ਵਿੱਚ ਕੋਈ ਨਿਯਮ ਨਹੀਂ ਜਿਹੜੇ ਉਹ ਹੋ ਸਕਦੇ। ਅਸੀਂ ਆਪ ਹੀ ਜਿਹੜੇ ਹੈ ਸਿੱਧਾ ਅਸੀਂ ਪ੍ਰਮਾਤਮਾ ਦੇ ਨਾਲ, ਖੁਦਾ ਦੇ ਨਾਲ ਜਿਹੜਾ ਉਹ ਮਿਲ ਸਕਦੇ ਹਾਂ ਔਰ ਜਿਉਂਦੇ ਹੋਏ ਮਿਲ ਸਕਦੇ ਹਾਂ। ਜਿਵੇਂ ਕਈ ਧਰਮਾਂ 'ਚ ਮੰਨਿਆ ਜਾਂਦਾ ਕਿ ਮੁਕਤੀ ਜਿਹੜੀ ਹੈ ਮੌਤ ਤੋਂ ਬਾਅਦ ਹੁੰਦੀ ਆ, ਪਰ ਜਿਹੜੇ ਸੂਫੀਜ਼ਮ ਨੂੰ ਜਿਹੜੇ ਮੰਨਦੇ ਆ, ਜਿਹੜੇ ਸੂਫੀ ਲੋਕ ਸੀਗੇ, ਉਹ ਕਹਿੰਦੇ ਆ ਕਿ ਅਸੀਂ ਜਿਉਂਦੇ ਜੀ ਜਿਹੜਾ ਆ ਅਸੀਂ ਉਹ ਰੱਬ ਨੂੰ ਪਾਣਾ ਆ, ਉਸ ਦੇ ਨਾਲ ਇੱਕਮਿਕ ਹੋ ਜਾਣਾ। ਜਿਹੜੇ ਚਾਰ ਪੜਾਅ ਆ ਇਸਲਾਮ ਦੇ, ਜਿਹਦਾ ਵਿੱਚ ਅਖੀਰਲਾ ਪੜਾਅ ਆ ਹਕੀਕਤ ਵਾਲਾ, ਉਹ ਕਹਿੰਦੇ ਕਿ ਅਸੀਂ ਜਿਉਂਦੇ ਜੀ ਰੱਬ ਦੇ ਨਾਲ ਜਿਹੜਾ ਆ ਉਹ ਇੱਕਮਿਕ ਹੋ ਜਾਣਾ, ਅਸੀਂ ਉਸ ਦੇ ਵਿੱਚ ਫਨਾ ਹੋ ਜਾਣਾ, ਠੀਕ ਹੈ। ਤਾਂ ਸ਼ਾਹ ਹੁਸੈਨ ਔਰ ਬਾਬਾ ਫਰੀਦ ਦੇ ਵਿੱਚ ਮੇਨ ਇਹ ਡਿਫਰੈਂਸ ਆਉਂਦਾ ਆ ਕਿ ਬਾਬਾ ਫਰੀਦ ਸ਼ਰੀਅਤ ਨੂੰ ਮੰਨਦੇ ਆ ਔਰ ਸ਼ਾਹ ਹੁਸੈਨ ਜਿਹੜਾ ਸ਼ਰੀਅਤ ਨੂੰ ਨਹੀਂ ਮੰਨਦੇ, ਉਹ ਜਿਹੜੀ ਹੈ ਉਹ ਬਗਾਵਤ ਕਰਦੇ ਆ, ਠੀਕ ਹੈ। ਉਹ ਕਹਿੰਦੇ ਕਿ ਅਸੀਂ ਆਪਣੇ ਆਪ ਨੂੰ ਪਹਿਚਾਣੀਏ। ਸ਼ਾਹ ਹੁਸੈਨ ਕਹਿੰਦੇ ਆ ਕਿ ਕਹਿੰਦੇ ਕਿ ਅਸੀਂ ਆਪਣੇ ਆਪ ਨੂੰ ਪਛਾਣ ਲਿਆ ਤੇ ਸਾਨੂੰ ਅਸੀਂ ਸਾਰਿਆਂ ਨੂੰ ਸਭ ਕੁਝ ਪਹਿਚਾਣ ਲਿਆ, ਜਿਹਦੇ ਵਿੱਚ ਉਹਨਾਂ ਦੀ ਬੜੀ ਇੱਕ ਇੰਪੋਰਟੈਂਟ ਜਿਹੜੀ ਹੈ ਇੱਕ ਤੁਕ ਆਉਂਦੀ ਆ ਕਿ ਆਪ ਨੂੰ, ਇਹ ਜਿਹੜੀ ਹੈ ਕੋਟ ਬਹੁਤ ਸੋਹਣੀ ਕੋਟ ਆ, ਇਹ ਸਾਨੂੰ ਜਿਹੜੀ ਹਰੇਕ ਨੂੰ ਇਹਦੇ ਉੱਤੇ ਅਮਲ ਕਰਨਾ ਚਾਹੀਦਾ ਕਿ ਆਪ ਨੂੰ ਪਛਾਣ ਬੰਦੇ, ਆਪ ਨੂੰ ਪਛਾਣ, ਜੇ ਤੂੰ ਆਪਣਾ ਆਪ ਪਛਾਤਾ, ਸਾਹਿਬ ਨੂੰ ਮਿਲਣ ਆਸਾਨ ਬੰਦੇ। ਆਪਣੇ ਆਪ ਨੂੰ ਕਹਿੰਦੇ ਸਾਨੂੰ ਪਹਿਚਾਣਨਾ ਚਾਹੀਦਾ। ਜੇ ਤੂੰ ਆਪਣਾ ਆਪ ਪਛਾਣ ਲਿਆ ਤੇ ਤੂੰ ਜਿਹੜਾ ਆ ਸਾਹਿਬ ਨੂੰ ਵੀ ਪਹਿਚਾਣ ਲਿਆ, ਤੂੰ ਪਰਮਾਤਮਾ ਨੂੰ ਵੀ ਪਹਿਚਾਣ ਲਿਆ। ਇਹ ਉਹੀ ਗੱਲ ਆ ਜਾਂਦੀ ਆ ਜਿਹੜੇ ਕਿ ਸਾਡੇ ਭਗਤਾਂ ਦੀ ਬਾਣੀ ਦੇ ਵਿੱਚ ਵੀ ਜਿਹੜੀ ਇੱਕ ਲਾਈਨ ਆਉਂਦੀ ਆ ਕਿ ਜੋ ਬ੍ਰਹਿਮੰਡੇ ਸੋਈ ਪਿੰਡੇ। ਜੋ ਬ੍ਰਹਿਮੰਡ 'ਚ ਵਿਚਰ ਰਿਹਾ ਆ ਉਹ ਸਾਡੇ ਅੰਦਰ ਵੀ ਵਿਚਰ ਰਿਹਾ। ਅਸੀਂ ਅਗਰ ਖੋਜ ਕਰ ਲਈ, ਅਸੀਂ ਆਪਣੇ ਅੰਦਰ ਦੀ ਖੋਜ ਕਰ ਲਈ, ਤਾਂ ਸਾਨੂੰ ਅਸੀਂ ਪਰਮਾਤਮਾ ਨੂੰ ਜਿਹੜਾ ਆ ਅਸੀਂ ਆਪਣੇ ਅੰਦਰ ਹੀ ਜਿਹੜੀ ਹੈ ਉਹ ਪਾ ਸਕਦੇ ਹਾਂ, ਠੀਕ ਹੈ। ਸੋ ਅਗਰ ਬੇਸਿਕ ਕੋਈ ਜਿਹੜੀ ਇਨਫੋਰਮੇਸ਼ਨ ਆ ਜਿਹਦੇ ਵਿੱਚ ਆਪਾਂ ਦੇਖ ਲਈਏ ਕਿ ਅਗਰ ਸ਼ਾਹ ਹੁਸੈਨ ਜੀ ਦਾ ਜਿਹੜਾ ਸਮਾਂ ਆ ਉਹ ਪੰਦਰਾਂ ਸੌ ਉਨਤਾਲੀ ਤੋਂ ਪੰਦਰਾਂ ਸੌ ਨੜਿਨਵੇਂ ਜਿਹੜਾ ਉਹ ਮੰਨਿਆ ਗਿਆ ਆ। ਜਨਮ ਨੂੰ ਲੈ ਕੇ ਕਾਫੀ ਜਿਹੜੀ ਹੈ ਉਹ ਮਤਭੇਦ ਜਿਹੜੇ ਉਹ ਚੱਲਦੇ ਰਹਿੰਦੇ ਆ। ਜਿਵੇਂ ਅਗਰ ਆਪਾਂ ਗੱਲ ਕਰੀਏ ਜੀਤ ਸਿੰਘ ਸ਼ੀਤਲ ਦੀ, ਜੀਤ ਸਿੰਘ ਸ਼ੀਤਲ ਦੇ ਅਨੁਸਾਰ ਜਿਹੜਾ ਸ਼ਾਹ ਹੁਸੈਨ ਦਾ ਜਨਮ ਪੰਦਰਾਂ ਸੌ ਅਠੱਤੀ ਮੰਨਦੇ ਆ, ਠੀਕ ਹੈ। ਉੱਦਾਂ ਵੈਸੇ ਪੰਦਰਾਂ ਸੌ ਉਨਤਾਲੀ ਵੀ ਆ, ਪਰ ਅਗਰ ਕਦੀ ਤੁਹਾਨੂੰ ਇੱਦਾਂ ਪੁੱਛ ਲਿਆ ਜਾਵੇ ਕਿ ਜੀਤ ਸਿੰਘ ਸ਼ੀਤਲ ਅਨੁਸਾਰ ਸ਼ਾਹ ਹੁਸੈਨ ਦਾ ਜਨਮ ਕਦੋਂ ਆ, ਤਾਂ ਤੁਹਾਨੂੰ ਪੰਦਰਾਂ ਸੌ ਅਠੱਤੀ ਹੀ ਜਿਹੜਾ ਆਨਸਰ ਲਾਉਣਾ ਪੈਣਾ। ਔਰ ਮੰਨ ਲਓ ਅਗਰ ਆਪਸ਼ਨ ਦੇ ਵਿੱਚ ਕਦੀ ਇੱਦਾਂ ਨਹੀਂ ਹੋਊਗਾ ਕਿ ਅਠੱਤੀ ਔਰ ਉਨਤਾਲੀ ਦੋਨੋਂ ਆਪਸ਼ਨ ਦੇ ਵਿੱਚ ਆਉਂਗੇ, ਜਾਂ ਅਠੱਤੀ ਆਏਗਾ ਜਾਂ ਫਿਰ ਉਨਤਾਲੀ ਆਏਗਾ, ਠੀਕ ਹੈ। ਸੋ ਸ਼ਾਹ ਹੁਸੈਨ ਦਾ ਜਨਮ ਜਿਹੜਾ ਹੈ ਉਹ ਪੰਦਰਾਂ ਸੌ ਉਨਤਾਲੀ ਤੋਂ ਪੰਦਰਾਂ ਸੌ ਨੜਿਨਵੇਂ ਜਿਹੜਾ ਉਹ ਮੰਨਿਆ ਜਾਂਦਾ ਆ। ਪਿਤਾ ਦਾ ਜਿਹੜਾ ਨਾਮ ਸੀਗਾ ਇਹਨਾਂ ਦਾ ਸ਼ੇਖ ਉਸਮਾਨ ਢੱਡਾ, ਢੱਡਾ ਵੰਸ਼ ਦੇ ਵਿੱਚੋਂ ਜਿਹੜੇ ਆ ਸ਼ਾਹ ਹੁਸੈਨ ਸੀਗੇ ਔਰ ਜਿਹੜੇ ਜਾਤ ਦੇ ਜੁਲਾਹੇ ਸੀਗੇ। ਇਹ ਕਈ ਵਾਰ ਕੁਐਸਚਨ ਜਿਹੜਾ ਉਹ ਬਣ ਜਾਂਦਾ। ਪਿਤਾ ਦਾ ਨਾਮ ਸ਼ੇਖ ਉਸਮਾਨ ਢੱਡਾ, ਜਾਤ ਦੇ ਜਿਹੜੇ ਜੁਲਾਹ ਸੀਗੇ ਔਰ ਇਹਨਾਂ ਦਾ ਜਿਹੜਾ ਜਨਮ ਸਥਾਨ ਆ ਲਾਹੌਰ, ਪਾਕਿਸਤਾਨ, ਠੀਕ ਹੈ। ਢੱਡਾ ਵੰਸ਼ ਦੇ ਵਿੱਚੋਂ ਸੀਗੇ ਇਹ ਜਾਤ ਦੇ ਜੁਲਾਹੇ ਤੇ ਇੱਕ ਹੋਰ ਨਾਮ ਦੇ ਨਾਲ ਇਹਨਾਂ ਨੂੰ ਜਾਣਿਆ ਜਾਂਦਾ ਆ, ਇਹਨਾਂ ਨੂੰ ਕਲਸਰਾਏ ਵੀ ਜਿਹੜਾ ਆ ਉਹ ਕਿਹਾ ਜਾਂਦਾ ਆ। ਕਲਸਰਾਏ, ਕਲਸਰਾਏ ਇਹਨਾਂ ਦਾ ਜਿਹੜਾ ਆ ਉਹ ਗੋਤ ਸੀਗਾ, ਠੀਕ ਹੈ। ਕਲਸਰਾਏ ਗੋਤ ਸੀ, ਤਾਂ ਇਸ ਲਈ ਕਈ ਜਗ੍ਹਾ ਆਪ ਨੂੰ ਸ਼ਾਹ ਹੁਸੈਨ ਕਲਸਰਾਏ ਵੀ ਜਿਹੜਾ ਉਹ ਕਿਹਾ ਜਾਂਦਾ ਆ, ਠੀਕ ਹੈ। ਕਹਿੰਦੇ ਆ ਕਿ ਕਲਸਰਾਏ ਨਾਮਕ ਇੱਕ ਬੰਦਾ ਸੀ ਜਿਹੜਾ ਹਿੰਦੂ ਸੀਗਾ ਤੇ ਜਿਹਨੇ ਫਿਰੋਜ਼ ਸ਼ਾਹ ਤੁਗਲਕ ਦੇ ਰਾਜ ਵੇਲੇ ਇਸਲਾਮ ਜਿਹੜਾ ਉਹ ਕਬੂਲ ਕਰ ਲਿਆ ਸੀਗਾ, ਜਿਸ ਤੋਂ ਬਾਅਦ ਉਹ ਕਲਸਰਾਏ ਤੋਂ ਸ਼ੇਖੁਲ ਇਸਲਾਮ ਜਿਹੜਾ ਉਹ ਬਣ ਗਿਆ ਸੀਗਾ, ਠੀਕ ਹੈ। ਇੱਦਾਂ ਜਿਹੜਾ ਆ ਇਤਿਹਾਸ ਦੇ ਵਿੱਚ ਜਿਹੜਾ ਉਹ ਦੇਖਣ ਨੂੰ ਮਿਲਦਾ ਆ, ਠੀਕ ਹੈ। ਹੁਣ ਕਹਿੰਦੇ ਆ ਕਿ ਸ਼ਾਹ ਹੁਸੈਨ ਛੱਬੀ ਸਾਲ ਦੀ ਉਮਰ ਤੱਕ ਸ਼ਾਹ ਹੁਸੈਨ ਇਸਲਾਮ ਦੇ ਨਿਯਮਾਂ ਦੀ ਪਾਲਣਾ ਕਰਦਾ ਹੈ, ਠੀਕ ਹੈ। ਸ਼ਾਹ ਹੁਸੈਨ ਛੱਬੀ ਸਾਲ ਦੀ ਉਮਰ ਤੱਕ ਉਹ ਜਿਹੜਾ ਹੈ ਨਿਯਮਾਂ ਨੂੰ ਫੋਲੋ ਕਰਦਾ ਆ, ਸ਼ਰੀਅਤ ਨੂੰ ਫੋਲੋ ਕਰਦਾ ਆ ਤੇ ਲਾਲ ਭਗਵਾ ਵੀ ਜਿਹੜਾ ਹੈ ਉਹ ਬਾਣਾ ਕਹਿੰਦੇ ਪਾਉਂਦੇ ਰਹੇ। ਪਰ ਕਹਿੰਦੇ ਜੀਵਨ 'ਚ ਬਦਲਾਵ ਉਸ ਵੇਲੇ ਆਇਆ ਜਦੋਂ ਆਪ ਲਾਹੌਰ ਦੇ ਸ਼ੇਖ ਸਾਇਦ, ਮੈਂ ਇੱਥੇ ਜਿਹੜਾ ਨੋਟ ਕਰ ਦਿੰਦਾ, ਕਹਿੰਦੇ ਆ ਕਿ ਸ਼ੇਖ ਸ਼ਾਇਦ ਉੱਲਾਹ ਇਹਦੇ ਕੋਲੋਂ ਜਦੋਂ ਆਪ ਨੇ ਜਿਹੜੀ ਇਹ ਕੁਰਾਨ ਪੜ੍ਹੀ, ਕੁਰਾਨ ਦੀ ਵਿਆਖਿਆ ਜਦੋਂ ਪੜ੍ਹੀ, ਤਾਂ ਕਹਿੰਦੇ ਆ ਕਿ ਉਦੋਂ ਇਹਨਾਂ ਦੇ ਜੀਵਨ ਦੇ ਵਿੱਚ ਇੱਕ ਬਦਲਾਵ ਆਇਆ, ਇਹਨਾਂ ਦੇ ਵਿੱਚ ਬੜੇ ਚੇਂਜਿਸ ਆਏ, ਜਿਹਦੇ ਵਿੱਚ ਆਏ ਕਿ ਇਹਨਾਂ ਨੇ ਹੌਲੀ ਹੌਲੀ ਜਿਹੜੀ ਹੈ ਸ਼ਰੀਅਤ ਦੇ ਖਿਲਾਫ ਜਿਹੜੀ ਉਹ ਬਗਾਵਤ ਜਿਹੜੀ ਉਹ ਸ਼ੁਰੂ ਕੀਤੀ। ਉਸ ਦਾ ਕਾਰਨ ਕੀ ਆ ਕਿ ਜਿਵੇਂ ਸੂਫੀਜ਼ਮ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਜਿਵੇਂ ਮੈਂ ਕਲਾਸ ਦੇ ਵਿੱਚ ਵੀ ਗੱਲ ਕੀਤੀ ਸੀ ਇੱਕ ਵਾਰੀ ਕਿ ਜਿਵੇਂ ਮਨਸੂਰ ਨਾਮਕ ਇੱਕ ਜਿਹੜੇ ਸੂਫੀ ਹੋਏ ਆ ਕਿ ਜਿਨ੍ਹਾਂ ਨੇ ਅਨਲ ਹੱਕ ਦਾ ਨਾਅਰਾ ਲਾਇਆ ਸੀ। ਅਨਲ ਹੱਕ ਮਤਲਬ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਹੀ ਬ੍ਰਹਮ ਆ, ਮੈਂ ਹੀ ਰੱਬ ਆ, ਠੀਕ ਹੈ। ਕਿਉਂ? ਕਿਉਂਕਿ ਜਦੋਂ ਇੱਕ ਸਟੇਜ ਆ ਜਾਂਦੀ ਹੈ, ਜਦੋਂ ਅਸੀਂ ਪਰਮਾਤਮਾ ਦੇ ਨਾਲ ਇੱਕਮਿਕ ਹੋ ਜਾਂਦੇ ਹਾਂ, ਤਾਂ ਫਿਰ ਕੋਈ ਡਿਫਰੈਂਸ ਨਹੀਂ ਰਹਿ ਜਾਂਦਾ। ਪਰ ਜਿਹੜੇ ਧਰਮ ਦੇ ਲੋਕ ਹੁੰਦੇ ਆ, ਧਰਮ ਦੇ ਜਿਹੜੇ ਠੇਕੇਦਾਰ ਹੁੰਦੇ ਆ, ਕੱਟੜ ਲੋਕ ਹੁੰਦੇ ਆ, ਉਹ ਇਸ ਚੀਜ਼ ਨੂੰ, ਇਸ ਜਿਹੜੀ ਹੈ ਇੱਕ ਕਹਿ ਲਓ ਕਿ ਰੂਹਾਨੀਅਤ ਦੀ ਇਸ ਲੈਵਲ ਨੂੰ ਜਿਹੜਾ ਹੈ ਉਹ ਪਹਿਚਾਨ ਨਹੀਂ ਪਾਉਂਦੇ। ਤਾਂ ਉਹ ਕਹਿੰਦੇ ਆ ਕਿ ਇਹਦੇ ਵਿੱਚ ਹੰਕਾਰ ਆ ਗਿਆ, ਇਹ ਕਾਫਰ ਹੋ ਗਿਆ, ਕਿ ਇਹ ਆਪਣੇ ਆਪ ਨੂੰ ਹੀ ਜਿਹੜਾ ਆ ਖੁਦਾ ਜਿਹੜਾ ਜਾਣਨ ਲੱਗ ਗਿਆ, ਠੀਕ ਹੈ। ਤਾਂ ਇਹ ਕਹਿੰਦੇ ਆ ਕਿ ਇੱਕ ਵਾਰੀ ਆ ਮਤਲਬ ਆਪਾਂ ਸ਼ਾਹ ਹੁਸੈਨ ਦੀ ਅਗਰ ਗੱਲ ਕਰੀਏ, ਸ਼ਾਹ ਹੁਸੈਨ ਦੇ ਵਿੱਚ ਵੀ ਇੱਕ ਵਾਰ ਇੱਕ ਚੀਜ਼ ਦਾ ਜ਼ਿਕਰ ਆਉਂਦਾ, ਜਿਹਦੇ ਵਿੱਚ ਕਹਿੰਦੇ ਕਿ ਜਦੋਂ ਇੱਕ ਵਾਰੀ ਕਿਸੇ ਨੇ ਇਹਨਾਂ ਤੋਂ ਆਪਣੀ ਸ਼ਨਾਖਤ ਪੁੱਛੀ। ਸ਼ਨਾਖਤ, ਸ਼ਨਾਖਤ ਮਤਲਬ ਕੀ ਹੁੰਦਾ? ਪਹਿਚਾਨ। ਕਹਿੰਦੇ ਜਦੋਂ ਕਿਸੇ ਨੇ ਇਹਨਾਂ ਕੋਲ ਆਪਣੀ ਸ਼ਨਾਖਤ ਪੁੱਛੀ ਤਾਂ ਕਹਿੰਦੇ ਇਹਨਾਂ ਨੇ ਕਿਹਾ ਕਿ ਨਾ ਮੈਂ ਮੁਸਾਫਿਰ ਹਾਂ, ਨਾ ਮੁਸਲਮਾਨ, ਨਾ ਮੋਮਿਨ, ਨਾ ਹੀ ਮੈਂ ਕਾਫਿਰ ਹਾਂ। ਉਹ ਕਹਿੰਦੇ ਫਿਰ ਤੂੰ ਹੈ ਕੌਣ ਆ? ਉਹ ਕਹਿੰਦੇ ਮੈਂ ਉਹ ਹਾਂ ਜੋ ਪਹਿਲਾਂ ਸਾਂ। ਇਹ ਬੜੀ ਇੰਪੋਰਟੈਂਟ ਲਾਈਨ ਆ। ਉਹ ਕਹਿੰਦੇ ਮੈਂ ਉਹ ਹਾਂ ਜੋ ਪਹਿਲਾਂ ਸਾਂ, ਠੀਕ ਹੈ। ਤਾਂ ਕਹਿੰਦੇ ਆ ਕਿ ਇਸ ਜਿਹੜੀ ਗੱਲ ਤੋਂ ਜਿਹੜੇ ਇਹਨਾਂ ਨੂੰ ਕਾਫਿਰ ਜਿਹੜਾ ਲੋਕ ਵੀ ਇਹਨਾਂ ਨੂੰ ਕਹਿਣ ਲੱਗ ਗਏ ਔਰ ਸ਼ਾਹ ਹੁਸੈਨ ਨੂੰ ਜਿਹੜਾ ਆ ਬਹੁਤ ਭੰਡਿਆ ਗਿਆ। ਮਤਲਬ ਇਹਨਾਂ ਨੂੰ ਕਹਿ ਲਓ ਕਿ ਭੰਡੇ ਹੋਏ ਜਿਹੜੇ ਹੈ, ਇਹਨਾਂ ਨੂੰ ਬਹੁਤ ਫਿਟਕਾਰਿਆ ਗਿਆ ਲੋਕਾਂ ਵੱਲੋਂ ਵੀ। ਉਸਦੇ ਬੜੇ ਕਾਰਨ ਨੇ, ਉਹਦੇ ਵਿੱਚ ਇੱਕ ਕਾਰਨ ਜਿਹੜਾ ਮੈਂ ਅੱਗੇ ਵੀ ਜ਼ਿਕਰ ਕਰਾਂਗਾ। ਤੇ ਉਹ ਕਾਰਨ ਕੀ ਆ? ਇਹਨਾਂ ਦੇ ਮੁਰਸ਼ਦ, ਜਿਨ੍ਹਾਂ ਦਾ ਨਾਮ ਸੀਗਾ ਮਾਧੋ ਲਾਲ। ਮੁਰਸ਼ਦ ਮਾਧੋ ਲਾਲ ਦੇ ਕਰਕੇ ਜਿਹੜਾ ਇਹਨਾਂ ਨੂੰ ਬੜੀ ਫਿਟਕਾਰ ਜਿਹੜੀ ਪਈ, ਬੜਾ ਇਹਨਾਂ ਨੂੰ ਭੰਡਿਆ ਗਿਆ। ਰਵਾਇਤ ਇਹ ਦੱਸਦੀ ਆ ਕਿ ਇਹਨਾਂ ਦਾ ਪ੍ਰੇਮ ਇੱਕ ਹਿੰਦੂ ਮੁੰਡੇ ਦੇ ਨਾਲ ਜਿਹੜਾ ਇਹਨਾਂ ਦਾ ਪ੍ਰੇਮ ਸੀਗਾ, ਜਿਹਨੂੰ ਮਾਧੋ ਲਾਲ ਕਹਿੰਦੇ ਆ, ਤੇ ਇਸੇ ਲਈ ਸ਼ਾਹ ਹੁਸੈਨ ਨੂੰ ਜਿਹੜਾ ਆ ਮਾਧੋ ਲਾਲ ਜਿਹੜਾ ਆ ਹੁਸੈਨ ਵੀ ਕਹਿੰਦੇ ਆ। ਇੱਕ ਨਾਮ ਆ ਇਹਨਾਂ ਦਾ।
ਇਹਨਾਂ ਨੂੰ ਮਾਧੋ ਲਾਲ ਹੁਸੈਨ ਵੀ ਜਿਹੜਾ ਉਹ ਕਹਿੰਦੇ ਆ, ਠੀਕ ਹੈ। ਇਹ ਇੱਕ ਇਹਨਾਂ ਦੇ ਬਾਰੇ ਇੱਕ ਇਹਨਾਂ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਇੱਕ ਛੋਟੀ ਜਿਹੀ ਜਿਹੜੀ ਇੰਟਰੋ ਆ। ਔਰ ਅਗਰ ਆਪਾਂ ਇਹਨਾਂ ਦੀ ਸੰਪਰਦਾ ਦੀ ਗੱਲ ਕਰੀਏ ਤਾਂ ਇਹ ਮਲਾਮਤੀ ਸੰਪਰਦਾ ਦੇ ਵਿੱਚੋਂ ਜਿਹੜੇ ਆਉਂਦੇ ਆ। ਜਿਵੇਂ ਆਪਾਂ ਕਲਾਸ ਦੇ ਵਿੱਚ ਜਦੋਂ ਅਸੀਂ ਸ਼ੁਰੂ ਕੀਤੀ ਸੀ ਕਲਾਸ, ਤਾਂ ਉਹਦੇ ਵਿੱਚ ਅਸੀਂ ਸੰਪਰਦਾਵਾਂ ਦੀ ਜਿਹੜੀ ਗੱਲ ਕੀਤੀ ਸੀ, ਜਿਹਦੇ ਵਿੱਚ ਅਸੀਂ ਚਿਸ਼ਤੀ ਸੰਪਰਦਾ, ਸੁਹਰਾਵਰ, ਮਲਾਮਤੀ ਸੰਪਰਦਾ ਪੜ੍ਹੀ ਆ, ਨਕਸ਼ਬੰਦੀ, ਕਾਦਰੀ। ਤਾਂ ਸ਼ਾਹ ਹੁਸੈਨ ਜਿਹੜੇ ਆ ਉਹ ਮਲਾਮਤੀ ਸੰਪਰਦਾ ਦੇ ਵਿੱਚੋਂ ਜਿਹੜੇ ਉਹ ਆਉਂਦੇ ਆ। ਇਹਨਾਂ ਨੂੰ ਕਦੀ ਕਦੀ ਜਿਹੜਾ ਕਾਦਰੀ ਮਲਾਮਤੀ ਵੀ ਜਿਹੜਾ ਉਹ ਕਹਿ ਦਿੱਤਾ ਜਾਂਦਾ, ਪਰ ਕਾਦਰੀ ਦੇ ਵਿੱਚੋਂ ਜਿਹੜੇ ਬੁੱਲ੍ਹੇ ਸ਼ਾਹ ਮੰਨਦੇ ਆ। ਔਰ ਜਿਹੜੇ ਪਿਛਲੀ ਵਾਰੀ ਐਗਜ਼ਾਮ ਦੇ ਵਿੱਚ ਵੀ ਮਲਾਮਤੀ ਉਹਨਾਂ ਨੇ ਹੀ ਜਿਹੜਾ ਸ਼ਾਹ ਹੁਸੈਨ ਲਈ ਜਿਹੜਾ ਉਹ ਸਹੀ ਕੀਤਾ ਸੀ। ਔਰ ਇਹਨਾਂ ਦੀ ਜਿਹੜੀ ਸੰਪਰਦਾ ਕਿਹੜੀ ਹੋਈ? ਮਲਾਮਤੀ ਸੰਪਰਦਾ। ਔਰ ਅਗਰ ਆਪਾਂ ਇਹਨਾਂ ਦੀ ਗੱਲ ਕਰੀਏ, ਇਹਨਾਂ ਦੇ ਜਦੋਂ ਇਹਨਾਂ ਦਾ ਦੌਰ ਸੀਗਾ, ਤਾਂ ਇਹਨਾਂ ਦੇ ਦੌਰ ਦੇ ਵਿੱਚ ਜੋ ਉਸ ਟਾਈਮ ਦੇ ਸਮਕਾਲੀ ਸ਼ਾਸਕ ਸੀਗੇ, ਤਾਂ ਉਹ ਅਕਬਰ ਤੇ ਜਹਾਂਗੀਰ ਮੰਨੇ ਜਿਹੜੇ ਜਾਂਦੇ ਆ। ਅਕਬਰ ਤੇ ਜਹਾਂਗੀਰ ਇਹਨਾਂ ਦੇ ਸਮਕਾਲੀ ਸ਼ਾਸਕ, ਠੀਕ ਹੈ। ਇਹ ਤੁਸੀਂ ਜਿਹੜੀ ਇਹ ਚੀਜ਼ ਯਾਦ ਰੱਖਣੀ ਆ। ਸੋ ਜਿਹੜੀ ਆਪਾਂ ਇੱਥੇ ਗੱਲ ਕਰ ਰਹੇ ਸੀਗੇ ਕਿ ਮਾਧੋ ਲਾਲ ਜਿਹੜਾ ਇਹਨਾਂ ਦਾ ਮੁਰਸ਼ਿਦ, ਉਹਦੇ ਕਰਕੇ ਇਹ ਬੜੀ ਸੁਰਖੀਆਂ 'ਚ ਰਹੇ, ਬੜੇ ਪ੍ਰਸਿੱਧ ਵੀ ਹੋਏ ਔਰ ਲੋਕਾਂ ਨੇ ਇਹਨਾਂ ਨੂੰ ਫਿਟਕਾਰਿਆ ਵੀ ਜਿਹੜਾ ਉਹ ਬਹੁਤ, ਠੀਕ ਹੈ। ਇਹਨਾਂ ਦਾ ਜਿਹੜਾ ਜ਼ਿਕਰ ਆਉਂਦਾ ਆ ਇੱਕ ਹੋਰ ਕਿ ਜਿਵੇਂ ਇਹ ਕਹਿੰਦੇ ਆ ਕਿ ਇਹ ਗੁਰੂ ਅਰਜਨ ਦੇਵ ਜੀ ਨਾਲ ਵੀ ਇਹਨਾਂ ਦੀ ਜਿਹੜੀ ਇਹ ਮੁਲਾਕਾਤ ਦਾ ਜ਼ਿਕਰ ਜਿਹੜਾ ਆ ਆਉਂਦਾ ਆ, ਠੀਕ ਹੈ। ਇੱਕ ਕੁਝ ਜਿਹੜੇ ਕਿਸੇ ਸਾਹਿਤਕਾਰ ਜਾਂ ਇਤਿਹਾਸਕਾਰਾਂ ਦੇ ਅਨੁਸਾਰ ਕੁਝ ਕਥਨ ਜਿਹੜੇ ਆ ਜਿਹੜੇ ਸਾਨੂੰ ਮਿਲਦੇ ਆ, ਜਿਹਦੇ ਵਿੱਚ ਡਾਕਟਰ ਲਾਜਵੰਤੀ ਇੱਕ ਕਥਨ ਆ ਜਿਹਦੇ ਵਿੱਚ ਉਹ ਕਹਿੰਦੇ ਆ ਕਿ ਸ਼ਾਹ ਹੁਸੈਨ ਦਾ ਸੂਫੀ ਰਹੱਸਵਾਦ ਭਾਰਤੀ ਤੇ ਈਰਾਨੀ ਵਿਚਾਰਾਂ ਦਾ ਚੰਗਾ ਸੁਮੇਲ ਹੈ, ਠੀਕ ਹੈ। ਇਹ ਡਾਕਟਰ ਲਾਜਵੰਤੀ ਦੇ ਅਨੁਸਾਰ ਜਿਹੜੀ ਕੁਝ ਉਹਨਾਂ ਦੇ ਵਿਚਾਰ ਆ ਆਪਣੇ, ਉਹਨਾਂ ਨੇ ਕੁਝ ਖੋਜ ਕੀਤੀ ਜਿਹਦੇ ਵਿੱਚ ਉਹਨਾਂ ਨੇ ਆਪਣੇ ਵਿਚਾਰ ਜਿਹੜੇ ਉਹ ਸਾਡੇ ਸਾਹਮਣੇ ਰੱਖੇ। ਇੱਕ ਹੋਰ ਜਿਹੜੇ ਜਿਨ੍ਹਾਂ ਦੀ ਰਾਏ ਜਿਹੜੀ ਹੈ ਬੜੀ ਅਹਿਮੀਅਤ ਰੱਖਦੀ ਹੁੰਦੀ ਆ, ਡਾਕਟਰ ਮੋਹਨ ਸਿੰਘ ਦੀਵਾਨਾ, ਉਹਨਾਂ ਦੇ ਵੀ ਵਿਚਾਰ ਜਿਹੜੇ ਉਹ ਸਾਹਮਣੇ ਆਉਂਦੇ ਆ, ਜੇ ਜੋ ਕਿ ਆਪਣੀ ਪੁਸਤਕ ਕਾਫੀਆਂ ਸ਼ਾਹ ਹੁਸੈਨ ਦੇ ਵਿੱਚ ਜਿਹੜਾ ਉਹ ਬਿਆਨ ਕਰਦੇ ਆ। ਇਹ ਇਹਨਾਂ ਦੀ ਪੁਸਤਕ ਆ ਡਾਕਟਰ ਮੋਹਨ ਸਿੰਘ ਦੀਵਾਨਾ ਨੇ, ਠੀਕ ਹੈ, ਕਾਫੀਆਂ ਸ਼ਾਹ ਹੁਸੈਨ, ਜਿਹਦੇ ਵਿੱਚ ਇਹ ਲਿਖਦੇ ਆ ਕਿ ਬਹੁਤ ਸਾਰੇ ਪੱਖਾਂ ਉੱਤੇ ਜਿਹੜਾ ਆ ਜਦੋਂ ਉਹਨਾਂ ਨੇ ਖੋਜ ਕੀਤੀ ਤਾਂ ਸਾਹਮਣੇ ਆਇਆ ਕਿ ਬਹੁਤ ਸਾਰੇ ਪੱਖਾਂ ਦੇ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਡਿਸਾਈਡ ਕੀਤਾ ਕਿ ਸ਼ਾਹ ਹੁਸੈਨ ਦੇ ਉੱਤੇ ਵੀ ਜਿਹੜਾ ਆ ਗੁਰਮਤਿ ਦਾ ਜਿਹੜਾ ਆ ਪ੍ਰਤੱਖ ਪ੍ਰਭਾਵ ਜਿਹੜਾ ਆ ਉਹ ਦਿਖਦਾ ਆ, ਠੀਕ ਹੈ। ਹੁਣ ਦੇਖੋ, ਇੱਦਾਂ ਇੱਦਾਂ ਤਾਂ ਹੈ ਨਹੀਂ ਕਿ ਕਿਉਂਕਿ ਉਸ ਟਾਈਮ ਦੇ ਉੱਤੇ ਸਿੱਖ ਧਰਮ ਵੀ ਜਿਹੜਾ ਆ ਆਪਣੀ ਕਹਿ ਲਓ ਕਿ ਕਾਫੀ ਪਣਪ ਰਿਹਾ ਸੀਗਾ, ਕਾਫੀ ਲੋਕ ਜਿਹੜੇ ਸਿੱਖ ਧਰਮ ਨੂੰ ਜਾਣ ਰਹੇ ਸੀਗੇ, ਸਿੱਖ ਧਰਮ ਦੇ ਵਿੱਚ ਸ਼ਾਮਲ ਜਿਹੜੇ ਆ ਉਹ ਹੋ ਰਹੇ ਸੀ, ਠੀਕ ਹੈ। ਹੁਣ ਸ਼ਾਹ ਹੁਸੈਨ ਵੀ ਉਸ ਟਾਈਮ ਦੇ ਉੱਤੇ ਬੜਾ ਪ੍ਰਸਿੱਧ ਸੀ, ਸੋ ਇੱਦਾਂ ਹੋ ਨਹੀਂ ਸਕਦਾ ਕਿ ਉਹਨਾਂ ਦੇ ਉੱਤੇ ਜਿਹੜਾ ਆ ਇੱਕ ਇੱਕ ਦੂਜੇ ਉੱਤੇ ਕਿਸੇ ਚੀਜ਼ ਦਾ ਜਿਹੜਾ ਪ੍ਰਭਾਵ ਆ ਉਹ ਨਾ ਪਿਆ ਹੋਵੇ। ਜ਼ਰੂਰ ਜਿਹੜਾ ਪ੍ਰਭਾਵ ਉਹ ਪਿਆ ਹੋਏਗਾ। ਸ਼ਾਹ ਹੁਸੈਨ ਨੇ ਵੀ ਗੁਰੂ ਸਾਹਿਬਾਨਾਂ ਦੀਆਂ ਜਿਹੜੀਆਂ ਬਾਣੀਆਂ ਉਹਨਾਂ ਨੂੰ ਜ਼ਰੂਰ ਪੜ੍ਹਿਆ ਹੋਏਗਾ, ਵਿਚਾਰਿਆ ਹੋਏਗਾ, ਠੀਕ ਹੈ। ਜਿਵੇਂ ਗੁਰੂ ਅਰਜਨ ਦੇਵ ਜੀ ਨੇ ਵੀ ਜ਼ਰੂਰ ਸ਼ਾਹ ਹੁਸੈਨ ਦੀ ਬਾਣੀ ਨੂੰ ਜਿਹੜਾ ਉਚਾਰਿਆ ਹੋਊਗਾ। ਹਾਂ, ਉਹ ਕਾਰਨ ਅਲੱਗ ਹੋ ਸਕਦਾ ਕਿ ਜਿਵੇਂ ਬਾਬਾ ਫਰੀਦ ਦੀ ਬਾਣੀ ਨੂੰ ਗੁਰੂ ਅਰਜਨ ਦੇਵ ਜੀ ਨੇ ਅੰਕਿਤ ਕੀਤਾ ਹੈ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਪਰ ਸ਼ਾਹ ਹੁਸੈਨ ਦੀ ਬਾਣੀ ਨੂੰ ਜਿਹੜਾ ਉਹਨਾਂ ਨੇ ਅੰਕਿਤ ਨਹੀਂ ਕੀਤਾ, ਠੀਕ ਹੈ। ਉਹਦਾ ਕਾਰਨ ਕੁਝ ਵੀ ਹੋ ਸਕਦਾ ਹੈ। ਜਿਵੇਂ ਗੁਰੂ ਅਰਜਨ ਦੇਵ ਜੀ ਦੇ ਅਕੋਰਡਿੰਗ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਉਹ ਕਹਿੰਦੇ ਆ ਕਿ ਉਹਨਾਂ ਦਾ ਕਾਰਨ ਇਹ ਸੀਗਾ ਕਿ ਸ਼ਾਹ ਹੁਸੈਨ ਦੀਆਂ ਰਚਨਾਵਾਂ ਦੇ ਵਿੱਚ ਪ੍ਰਭੂ ਦੇ ਰੂਪ ਨੂੰ ਲੁਕਾਉਣ ਦਾ ਜਿਹੜਾ ਯਤਨ ਕੀਤਾ ਗਿਆ। ਜਿਹੜੀ ਕੋਈ ਚੀਜ਼ ਜਿਹੜੀ ਹੈ, ਕੋਈ ਵਿਚਾਰਧਾਰਾ, ਜੇ ਕੋਈ ਬਾਣੀ, ਕੋਈ ਸ਼ਬਦ, ਕੋਈ ਕਾਫੀ ਜਿਹੜੀ ਗੁਰਮੁਖ ਗੁਰਮਤਿ ਦੇ ਅਕੋਰਡਿੰਗ ਉਹ ਨਹੀਂ ਸਹੀ ਬੈਠਦੀ, ਤਾਂ ਉਸਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਸ਼ਾਮਲ ਉਹ ਨਹੀਂ ਕੀਤਾ ਗਿਆ। ਅਗਰ ਕੀਤਾ ਗਿਆ ਤਾਂ ਜਿਵੇਂ ਕਈ ਫਰੀਦ ਜੀ ਦੇ ਸ਼ਲੋਕ ਆ ਜਿਨ੍ਹਾਂ ਦੇ ਨਾਲ ਸਾਨੂੰ ਗੁਰੂ ਸਾਹਿਬਾਨਾਂ ਦੇ ਸ਼ਲੋਕ ਵੀ ਮਿਲਦੇ ਆ, ਜਿਸ ਦਾ ਮਤਲਬ ਇਹ ਹੁੰਦਾ ਕਿ ਉਹਨਾਂ ਨੇ ਉਹਨੂੰ ਆਪਣੇ ਗੁਰਮਤਿ ਦੇ ਅਕੋਰਡਿੰਗ ਉਸ ਦੇ ਨਾਲ ਜਿਹੜਾ ਤੁਹਾਨੂੰ ਉਸਨੂੰ ਚੰਗੀ ਤਰ੍ਹਾਂ ਸਮਝਾਉਣ ਦਾ ਜਿਹੜਾ ਯਤਨ ਕੀਤਾ ਆ, ਠੀਕ ਹੈ। ਔਰ ਗੁਰੂ ਅਰਜਨ ਦੇਵ ਜੀ ਨੇ ਸ਼ਾਹ ਹੁਸੈਨ ਬਾਰੇ ਇਹ ਕਿਹਾ ਆ ਕਿ ਉਹਨਾਂ ਨੇ ਜਿਹੜਾ ਆ ਜਿਹੜੀ ਪਰਮਾਤਮਾ ਦੀ ਜਿਹੜੀ ਬਾਣੀ ਆ ਜਾਂ ਪਰਮਾਤਮਾ ਦੀ ਜਿਹੜੀ ਸਿਫਤ ਆ, ਉਸ ਦਾ ਰੂਪ ਆ, ਜਾਂ ਉਸ ਦੇ ਬਾਰੇ ਆਪਾਂ ਕੁਝ ਵੀ ਕਹਿ ਸਕਦੇ ਹਾਂ, ਉਸ ਨੂੰ ਲੁਕਾਉਣ ਦਾ ਯਤਨ ਕੀਤਾ, ਜਿਹੜੀ ਕਿ ਸਾਨੂੰ ਉਹਨਾਂ ਦੀਆਂ ਕੁਝ ਲਾਈਨਾਂ 'ਚ ਵੀ ਜਿਨ੍ਹਾਂ ਬਾਰੇ ਪਤਾ ਲੱਗਦਾ। ਜਿਵੇਂ ਉਹਨਾਂ ਦੀ ਲਾਈਨ ਆਉਂਦੀ ਆ ਕਿ ਚੁੱਪ ਵੇ ਅੜਿਆ, ਚੁੱਪ ਵੇ ਅੜਿਆ, ਬੋਲਣ ਦੀ ਨਹੀਂ ਜਾ ਵੇ ਅੜਿਆ।
ਠੀਕ ਹੈ। ਤਾਂ ਇਹਦੇ ਵਿੱਚ ਜਿਹੜਾ ਹੈ ਇੱਕ ਚੁੱਪ ਰਹਿਣ ਦੀ ਜਿਹੜੀ ਉਹ ਗੱਲ ਕੀਤੀ ਗਈ ਆ, ਮਤਲਬ ਲੁਕਾਉਣ ਦੀ, ਕੁਛ ਵੀ ਨਾ ਕਹਿਣ ਦੀ ਜਿਹੜੀ ਉਹ ਗੱਲ ਇਸ ਦੇ ਵਿੱਚ ਜਿਹੜੀ ਕੀਤੀ ਹੋਈ ਆ, ਜਿਹਦੇ ਵਿੱਚ ਸਾਨੂੰ ਜਿਹੜਾ ਉਹ ਪਤਾ ਲੱਗਦਾ ਆ ਕਿ ਹਾਂ, ਕੋਈ ਚੀਜ਼ ਨੂੰ ਲੁਕਾਉਣ ਦਾ, ਠੀਕ ਹੈ, ਉਸ ਨੂੰ ਨਾ ਦੱਸਣ ਦਾ ਜਿਹੜਾ ਗੱਲ ਜਿਹੜੀ ਉਹ ਕੀਤੀ ਜਾਂਦੀ ਹੈ, ਠੀਕ ਹੈ। ਜਿਵੇਂ ਇਸ ਦੀ ਐਗਜ਼ਾਮਪਲ ਮੈਂ ਤੁਹਾਨੂੰ ਦੇਵਾਂ ਕਿ ਕਈ ਜਿਹੜੀ ਕਈ ਇੱਦਾਂ ਦੀਆਂ ਸੰਪਰਦਾਵਾਂ ਆ ਜਾਂ ਕਈ ਡੇਰੇ ਇੱਦਾਂ ਦੇ ਆ ਜਿਹਦੇ ਵਿੱਚ ਉਹ ਤੁਹਾਨੂੰ ਪਰਮਾਤਮਾ ਦਾ ਨਾਮ ਦਿੰਦੇ, ਜਿਹਨੂੰ ਆਪਾਂ ਨਾਮਦਾਨ ਕਹਿ ਸਕਦੇ ਹਾਂ, ਜਾਂ ਕੁਛ ਵੀ ਕੋਈ ਮੰਤਰ ਦਿੰਦੇ ਆ ਤੁਹਾਨੂੰ ਜਿਹੜਾ ਉਚਾਰਨ ਕਰਨ ਲਈ ਜਾਂ ਤੁਹਾਨੂੰ ਧਿਆਨ ਲਈ, ਧਿਆਨ ਲਗਾਉਣ ਲਈ ਤੁਹਾਨੂੰ ਕੋਈ ਮੰਤਰ ਦਿੰਦੇ ਆ, ਔਰ ਉਹਦੇ ਵਿੱਚ ਤੁਹਾਨੂੰ ਇਹ ਦੱਸਿਆ ਜਾਂਦਾ ਕਿ ਕਿਸੇ ਨੂੰ ਦੱਸਣਾ ਨਹੀਂ, ਠੀਕ ਹੈ, ਕਿਸੇ ਦੇ ਨਾਲ ਵੀ ਉਹ ਮੰਤਰ ਜਿਹੜਾ ਉਹ ਸ਼ੇਅਰ ਕਰਨਾ ਨਹੀਂ। ਪਰ ਅਗਰ ਆਪਾਂ ਗੁਰਮਤਿ ਦੇ ਅਕੋਰਡਿੰਗ ਦੇਖੀਏ ਤਾਂ ਉਹ ਚੀਜ਼ ਜਿਹੜੀ ਉਹ ਬਿਲਕੁਲ ਗਲਤ ਸਾਬਿਤ ਹੁੰਦੀ ਹੈ, ਕਿਉਂਕਿ ਗੁਰਬਾਣੀ ਤਾਂ ਸਾਰੇ ਲਈ ਹੈ, ਗੁਰੂ ਗ੍ਰੰਥ ਸਾਹਿਬ ਸਾਰਿਆਂ ਲਈ ਆ, ਉਹਨਾਂ ਨੂੰ ਕੋਈ ਵੀ ਪੜ੍ਹ ਸਕਦਾ ਆ। ਔਰ ਉਹਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਨੇ ਇਹ ਨਹੀਂ ਕਿਹਾ ਕਿ ਤੁਸੀਂ ਕਿਸੇ ਦੇ ਨਾਲ ਜਿਹੜੀ ਹੈ ਵਿਚਾਰਧਾਰਾ ਜਿਹੜੀ ਉਹ ਨਹੀਂ ਕਿਸੇ ਦੇ ਨਾਲ ਸਾਂਝੀ ਕਰਨੀ ਜਾਂ ਕੋਈ ਵੀ ਚੀਜ਼ ਆ ਕਿਸੇ ਨੂੰ ਨਹੀਂ ਦੱਸਣੀ, ਇੱਦਾਂ ਦਾ ਕੁਛ ਨਹੀਂ ਜਿਹੜਾ ਉਹ ਕਿਹਾ ਗਿਆ, ਠੀਕ ਹੈ। ਸੋ ਇੱਦਾਂ ਦੀਆਂ ਕਾਫੀ ਜਿਹੜੀਆਂ ਚੀਜ਼ਾਂ ਆ ਉਹ ਸਾਨੂੰ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ। ਸੋ ਹੋਰ ਵੀ ਕਾਫੀ ਚੀਜ਼ਾਂ ਸ਼ਾਹ ਹੁਸੈਨ ਦੇ ਨਾਲ ਰਿਲੇਟਡ ਅਸੀਂ ਜਿਹੜੀਆਂ ਉਹ ਦੇਖ ਸਕਦੇ ਹਾਂ, ਜਿਹਦੇ ਵਿੱਚ ਕੁਝ ਕਿਤਾਬਾਂ ਦਾ ਜ਼ਿਕਰ ਵੀ ਆਉਂਦਾ। ਤੁਸੀਂ ਅਗਰ ਸੂਫੀਜ਼ਮ ਬਾਰੇ ਜਾਂ ਜਿੰਨੇ ਵੀ ਸੂਫੀ ਲੋਕ ਹੋਏ ਉਹਨਾਂ ਬਾਰੇ ਪੜ੍ਹਨਾ ਹੋਵੇ ਤਾਂ ਕਈ ਜਿਹੜੀਆਂ ਕਿਤਾਬਾਂ ਦਾ ਜਿਹੜਾ ਜ਼ਿਕਰ ਆਉਂਦਾ, ਜਿਹਦਾ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗਾ, ਜਿਵੇਂ ਜੀਵਨੀਆਂ ਸੂਫੀ ਦਰਵੇਸ਼ਾਂ ਦੀਆਂ, ਡਾਕਟਰ ਗੁਰਦੇਵ ਸਿੰਘ, ਪੰਜਾਬੀ ਸੂਫੀ ਕਾਵਿ ਦਾ ਇਤਿਹਾਸ, ਇਹ ਵੀ ਡਾਕਟਰ ਗੁਰਦੇਵ ਸਿੰਘ, ਮਿੱਤਰਾਂ ਦੀ ਮਿੱਤਰਾਂ ਦੀ ਮਿਜ਼ਬਾਨੀ ਖਾਤਰ, ਡਾਕਟਰ ਜਗਤਾਰ, ਇਸਲਾਮ ਤੇ ਸੂਫੀਵਾਦ, ਪ੍ਰੋਫੈਸਰ ਗੁਲਵੰਤ ਸਿੰਘ। ਸੋ ਇਹ ਇਹ ਜਿਹੜੀਆਂ ਕੁਝ ਕੁ ਕਿਤਾਬਾਂ ਆ, ਅਗਰ ਤੁਸੀਂ ਸੂਫੀਜ਼ਮ ਦੇ ਬਾਰੇ ਜਾਂ ਤੁਸੀਂ ਇਸਲਾਮ ਦੇ ਬਾਰੇ ਜਾਂ ਇਹਨਾਂ ਦੇ ਇਤਿਹਾਸ ਬਾਰੇ ਅਗਰ ਤੁਸੀਂ ਜਾਣਨਾ ਚਾਹੋ, ਤਾਂ ਤੁਸੀਂ ਇਹ ਜਿਹੜੀਆਂ ਕਿਤਾਬਾਂ ਆ, ਇਸ ਦੇ ਬਾਰੇ ਤੁਸੀਂ ਜਿਹੜੀ ਇਹ ਜਾਣਕਾਰੀ ਜ਼ਰੂਰ ਤੁਸੀਂ ਦੇਖ ਸਕਦੇ ਆ। ਕੁਝ ਹੋਰ ਚੀਜ਼ਾਂ ਅਗਰ ਦੇਖੀਏ ਤਾਂ ਆਪਾਂ ਕਾਫੀ ਚੀਜ਼ਾਂ ਹੋਰ ਇਹਨਾਂ ਦੇ ਬਾਰੇ ਜਿਹੜਾ ਆ ਦੇਖ ਸਕਦੇ ਹਾਂ। ਸੋ ਇੱਕ ਹੁਣ ਅਗਰ ਇਹਨਾਂ ਰਚਨਾਵਾਂ ਦੇ ਵਿੱਚ ਇਹਨਾਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਇਹਨਾਂ ਦਾ ਜਿਹੜੀਆਂ ਕਾਫੀਆਂ ਸਾਨੂੰ ਮਿਲਦੀਆਂ ਆ, ਜਿਨ੍ਹਾਂ ਦੀ ਗਿਣਤੀ ਜਿਹੜੀ ਹੈ ਡੇਢ ਸੌ ਸਾਨੂੰ ਜਿਹੜੀ ਉਹ ਦੇਖਣ ਨੂੰ ਮਿਲਦੀ ਆ। ਜੀਤ ਸਿੰਘ ਸ਼ੀਤਲ ਅਨੁਸਾਰ, ਜੀਤ ਸਿੰਘ ਸ਼ੀਤਲ ਦੇ ਅਕੋਰਡਿੰਗ ਇਹ ਜਿਹੜੀ ਕਾਫੀਆਂ ਦੀ ਗਿਣਤੀ ਡੇਢ ਸੌ ਆ, ਪਰ ਇਹਦੇ ਵਿੱਚ ਜਿਹੜੀ ਹੈ ਕਾਫੀ ਜਿਹੜਾ ਬਾਕੀ ਜਿੰਨੇ ਵੀ ਜਿਹੜੇ ਸਾਹਿਤਕਾਰ ਹੋਏ ਆ, ਉਹਨਾਂ ਦੇ ਅਕੋਰਡਿੰਗ ਜਿਹੜਾ ਡਿਫਰੈਂਸ ਕਾਫੀ ਹੈ। ਜਿਵੇਂ ਅਗਰ ਆਪਾਂ ਗੱਲ ਕਰੀਏ ਪਿਆਰਾ ਸਿੰਘ ਪਦਮ, ਉਹਨਾਂ ਨੇ ਇੱਕ ਸੌ ਉਣੰਜਾ ਦੱਸੀ ਹੈ। ਮੋਹਨ ਸਿੰਘ ਦੀਵਾਨਾ ਨੇ ਇੱਕ ਸੌ ਪੈਂਹਠ ਦੱਸੀ ਹੈ। ਸੁਰਿੰਦਰ ਸਿੰਘ ਕੋਹਲੀ ਨੇ ਇੱਕ ਸੌ ਸਤਾਰਾਂ ਦੱਸੀ ਹੈ। ਠੀਕ ਹੈ। ਸੋ ਇਹ ਇੱਦਾਂ ਜਿਹੜੀ ਹੈ ਕਾਫੀ, ਜਿਵੇਂ ਜੀਤ ਸਿੰਘ ਸ਼ੀਤਲ ਨੇ ਜਿਵੇਂ ਉਹਨਾਂ ਦੀ ਡੇਟ ਵੀ ਜਿਹੜੀ ਹੈ ਉੱਨੀ ਸੌ ਅਠੱਤੀ ਦੱਸੀ ਆ, ਉੱਦਾਂ ਜਿਹੜੀ ਹੈ ਪੰਦਰਾਂ ਸੌ ਪੰਦਰਾਂ ਸੌ ਅਠੱਤੀ ਦੱਸੀ ਆ ਔਰ ਉੱਦਾਂ ਪੰਦਰਾਂ ਸੌ ਜਿਹੜੀ ਹੈ ਉਨਤਾਲੀ ਸਾਨੂੰ ਜਿਹੜੀ ਉਹ ਮਿਲਦੀ ਹੈ। ਠੀਕ ਹੈ। ਸੋ ਸ਼ਾਹ ਹੁਸੈਨ ਜੀਵਨ ਰਚਨਾ ਇੱਕ ਕਿਤਾਬ ਵੀ ਮਿਲਦੀ ਹੈ। ਸ਼ਾਹ ਹੁਸੈਨ ਜੀਵਨ ਰਚਨਾ ਜਿਹੜੀ ਕਿਤਾਬ ਆ ਜੀਤ ਸਿੰਘ ਸ਼ੀਤਲ। ਠੀਕ ਹੈ। ਸੋ ਅੱਜ ਦੇ ਲਈ ਇਹ ਆਪਾਂ ਜਸਟ ਇੰਨਾ ਹੀ ਕਰਾਂਗੇ। ਸੋ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਬੇਸਿਕ ਇਨਫੋਰਮੇਸ਼ਨ ਜਿਹੜੀ ਹੈ ਉਹਨਾਂ ਦੀ ਲੈਣ ਦੀ ਆਪਾਂ ਕੋਸ਼ਿਸ਼ ਕੀਤੀ ਹੈ ਔਰ ਕਾਫੀਆਂ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਆ ਕਿ ਇਹਨਾਂ ਦੀਆਂ ਜਿਹੜੀਆਂ ਕਾਫੀਆਂ ਕਿੱਦਾਂ ਮਿਲਦੀਆਂ ਔਰ ਉਹਨਾਂ ਦੀ ਅਲੱਗ-ਅਲੱਗ ਜਿੰਨੇ ਜਿਹੜੇ ਸਾਹਿਤਕਾਰ ਹੋਏ ਉਹਨਾਂ ਦੇ ਅਨੁਸਾਰ ਜਿਹੜੀ ਉਹਨਾਂ ਦੀ ਡਿਫਰੈਂਸ਼ੀਏਟ ਜਿਹੜਾ ਉਹਨਾਂ ਨੂੰ ਕਿਵੇਂ ਕੀਤਾ ਗਿਆ। ਹੋਰ ਵੀ ਆਪਾਂ ਜ਼ਰੂਰ ਗੱਲ ਕਰਾਂਗੇ, ਪਰ ਉਹ ਆਪਾਂ ਜਿਹੜਾ ਆ ਜਿਹੜੀ ਕਲਾਸ ਸਾਡੀ ਲੱਗਦੀ ਉਸ ਦੇ ਵਿੱਚ ਡਿਟੇਲ ਦੇ ਵਿੱਚ ਜਿਹੜੀ ਆਪਾਂ ਗੱਲ ਕਰਦੇ ਹਾਂ। ਠੀਕ ਹੈ। ਸੋ ਜਿੰਨੇ ਵੀ ਵੀਡੀਓ ਦੇ ਅਖੀਰ ਤੱਕ ਬਣੇ ਰਹੇ, ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਉਸ ਨੂੰ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਜ਼ਰੂਰ ਕਰਿਓ। ਔਰ ਅਗਰ ਤੁਸੀਂ ਕੋਈ ਵੀ ਇਨਫੋਰਮੇਸ਼ਨ ਅਗਰ ਲੈਣੀ ਹੈ ਤਾਂ ਮੈਂ ਫਿਰ ਇੱਕ ਵਾਰ ਨੰਬਰ ਜਿਹੜਾ ਲਿਖਾਂ, ਛਿਹੱਤਰ ਛਿਆਨਵੇਂ ਸੱਠ ਸੰਤਾਲੀ ਚਾਲੀ। ਬੈਚ ਜਿਹੜਾ ਸਾਡਾ ਉਹ ਜਿਹੜਾ ਉਹ ਚੱਲ ਰਿਹਾ ਹੈ, ਜਿਹਦੇ ਵਿੱਚ ਅਸੀਂ ਸੂਫੀ ਕਾਵਿ ਜਿਹੜਾ ਉਹ ਕਰ ਰਹੇ ਹਾਂ। ਅਗਰ ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤਾਂ ਤੁਸੀਂ ਇਸ ਨੰਬਰ ਦੇ ਉੱਤੇ ਜਿਹੜਾ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।